ਸਿਵਲ ਹਸਪੀਟਲ ਕੋਈ ਬਜ਼ੁਰਗ ਦਾਖਲ ਸੀ, ਮੈਂ ਉਹਦਾ ਪਤਾ ਲੈਣ ਗਿਆ ਸੀ। ਉਧਰ 10 ਕੁ ਮਿੰਟ ਮੈਂ ਪਤਾ ਲੈ ਕੇ ਬਾਹਰ ਆਇਆ ਤੇ ਮੋਟਰਸਾਈਕਲ ਚੱਕਿਆ ਗਿਆ ਜਾਂਦੇ ਨੂੰ। ਸਿਵਲ ਹਸਪੀਟਲ ਤੇ ਕੋਈ ਕੈਮਰਾ ਨਹੀਂ ਚੱਲ ਰਿਹਾ ਜੀ। ਥਾਣੇ ਆਏ ਆ, ਮੁੰਸ਼ੀ ਹੈ ਨਹੀਂ। ਐਸਐਚਓ ਸਾਹਿਬ ਨੂੰ ਫੋਨ ਕੀਤਾ ਹੈ, ਉਹਨਾਂ ਨੇ ਫੋਨ ਨਹੀਂ ਚੱਕਿਆ, ਕਿਉਂਕਿ ਫਿਰੋਜ਼ਪੁਰ ਦੇ ਇੰਨੇ ਕੁ ਮਾੜੇ ਹਾਲਾਤ ਹੋ ਚੁੱਕੇ ਨੇ, ਘਰੋਂ ਨਿਕਲਣਾ ਵੀ ਬਹੁਤ ਔਖਾ ਹੋ ਗਿਆ ਜੀ।
ਚਾਰ ਪੰਜ ਲੋਕ ਐਸੇ ਮਿਲੇ ਆ ਜਿਹੜੇ ਕਿ ਕਹਿਣ ਲੱਗੇ ਕਿ ਅਸੀਂ ਤਾਂ ਭਾਈ ਦਵਾਈ ਲੈਣ ਆਏ, ਇੱਕ ਬੰਦਾ ਨਾਲ ਲੈ ਕੇ ਆਏ ਆ। ਇੱਥੇ ਰੋਜ਼ ਚਾਰ ਪੰਜ ਮੋਟਰਸਾਈਕਲ ਚੋਰੀ ਹੁੰਦੇ ਆ। ਇੱਕ ਨੂੰ ਚੌਂਕੀਦਾਰੀ ਵਾਸਤੇ, ਮੋਟਰਸਾਈਕਲ ਦੀ ਰਖਵਾਲੀ ਵਾਸਤੇ ਛੱਡ ਕੇ ਜਾਂਦੇ ਆ, ਤੁਸੀਂ ਇਕੱਲੇ ਕਿਉਂ ਆਏ ਹੋ? ਕਿ ਸ਼ਹਿਰ ਜਿਹੜਾ ਹੈ ਬੜੇ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਹੈ ਔਰ ਆਪ ਦੀ ਰੱਖਿਆ ਆਪ ਕਰ ਲਓ। ਜੇ ਤੁਸੀਂ ਸੋਚੋਗੇ ਵੀ ਪੁਲਿਸ ਜਾਂ ਪ੍ਰਸ਼ਾਸਨ ਤੁਹਾਡੀ ਕੋਈ ਮਦਦ ਕਰ ਸਕਦਾ, ਬਿਲਕੁਲ ਕੋਈ ਨਹੀਂ।
ਚੋਰੀ ਦਾ ਅੱਡਾ ਬਣਿਆ ਸਿਵਲ ਹਸਪਤਾਲ ਫਿਰੋਜ਼ਪੁਰ ਸ਼ਹਿਰ। ਲੋਕ ਆਉਂਦੇ ਇਲਾਜ ਕਰਵਾਉਣ ਤੇ ਪੱਲੇ ਪੈਂਦੀ ਨਿਰਾਸ਼ਾ। ਹਸਪਤਾਲ 'ਚ ਯੋਗ ਇਲਾਜ ਤਾਂ ਮਿਲਦਾ ਨਹੀਂ, ਪਰ ਚੋਰ ਚੁਰਾ ਲੈ ਜਾਂਦੇ ਆ ਮੋਟਰਸਾਈਕਲ। ਚੋਰਾਂ ਦੇ ਹਨ ਹੌਸਲੇ ਪੂਰੀ ਤਰ੍ਹਾਂ ਬੁਲੰਦ। ਸਿਵਲ ਹਸਪਤਾਲ ਪ੍ਰਬੰਧਕ ਸੁੱਤੇ ਹੋਏ ਆ ਕੁੰਭਕਰਨ ਦੀ ਨੀਂਦ। ਭਾਣਾ ਵਾਪਰਨ ਤੇ ਕੋਈ ਨਹੀਂ ਸੁਣਦਾ ਦਰਦ। ਪ੍ਰਸ਼ਾਸਨਿਕ ਕਾਰਵਾਈ ਜ਼ੀਰੋ। ਵਾਪਰਦੇ ਭਾਣੇ ਤੋਂ ਮਰੀਜ਼ ਅਤੇ ਉਹਨਾਂ ਦੇ ਵਾਰਸ ਬੇਹੱਦ ਦੁਖੀ, ਪਰੇਸ਼ਾਨੀ ਦੇ ਆਲਮ ਹੇਠ। ਚੰਗੇ ਸਿਹਤਮੰਦ ਜੀਵਨ ਦੀ ਆਸ ਨਾਲ ਸਿਵਲ ਹਸਪਤਾਲ ਆਉਂਦੇ ਸਕੂਟਰ, ਮੋਟਰਸਾਈਕਲ ਤੇ ਭੋਲੇ ਭਾਲੇ ਗੁਆ ਜਾਂਦੇ ਆ ਆਪਣੀ ਸਵਾਰੀ, ਕਿਉਂਕਿ ਨਾ ਚੱਲਦੇ ਆ ਉੱਥੇ ਸੀਸੀਟੀਵੀ ਕੈਮਰੇ, ਨਾ ਕੋਈ ਚੌਕੀਦਾਰ ਨੁਮਾ ਰਖਵਾਲਾ। ਇਸੇ ਕਰਕੇ ਇੱਥੇ ਰੋਜ਼ਾਨਾ ਵਹੀਕਲ ਚੋਰੀ ਹੋਣਾ ਬਣ ਚੁੱਕਾ ਹੈ ਇੱਕ ਕਲਚਰ। ਸਰਕਾਰੀ ਦਰਬਾਰੇ ਨਹੀਂ ਕਿਸੇ ਨੂੰ ਪਰਵਾਹ। ਚੋਰ ਲਗਾਤਾਰ ਨਿਰਵਿਘਨ ਚੁੱਕੀ ਲਈ ਜਾਂਦੇ ਆ ਮੋਟਰਸਾਈਕਲ। ਇਸੇ ਲੜੀ ਤਹਿਤ ਹੀ ਗਰੀਬ ਦੀ ਸਾਰ ਲੈਣੀ ਭਾਜਪਾ ਕੌਂਸਲਰ ਰਾਜੇਸ਼ ਨਿੰਦੀ ਨੂੰ ਪਈ ਮਹਿੰਗੀ। ਹਸਪਤਾਲ ਵਿੱਚੋਂ ਚੋਰੀ ਹੋਇਆ ਮੋਟਰਸਾਈਕਲ। ਅੱਜ ਚੋਰੀ ਹੋਇਆ ਭਾਜਪਾ ਕੌਂਸਲਰ ਰਾਜੇਸ਼ ਨਿੰਦੀ ਦਾ ਮੋਟਰਸਾਈਕਲ, ਕੱਲ ਕਿਸੇ ਹੋਰ ਦਾ, ਪਰਸੋਂ ਕਿਸੇ ਹੋਰ ਦਾ। ਉਧਰ ਪੁਲਿਸ ਪਰਚਾ ਕੱਟਣ ਤੋਂ ਕਰਦੀ ਰਹਿੰਦੀ ਹੈ ਆਨਾਕਾਨੀ, ਪਤਾ ਨਹੀਂ ਕਿਉਂ।
ਸਵਾਲ ਇੱਥੇ ਇਹ ਹੈ ਕਿ ਚੋਰ ਕਿੰਨੇ ਚਲਾਕ ਨੇ? ਨਹੀਂ, ਸਵਾਲ ਇਹ ਹੈ ਕਿ ਇੱਥੋਂ ਦੀ ਪ੍ਰਬੰਧਕੀ ਕਿੰਨੀ ਸੁੱਤੀ ਹੋਈ ਏ। ਕਦ ਤੱਕ ਚੁੱਕੇ ਜਾਂਦੇ ਰਹਿਣਗੇ ਗਰੀਬਾਂ ਦੇ ਮੋਟਰਸਾਈਕਲ? ਕਦ ਤੱਕ ਰੋਂਦਿਆਂ ਕਰਲਾਉਂਦਿਆਂ ਲੋਕ ਵਹਾਉਣਗੇ ਆਪਣੀ ਕਿਸਮਤ ਤੇ ਅੱਥਰੂ ਅਤੇ ਕਦ ਪਵੇਗੀ ਚੋਰਾਂ ਨੂੰ ਨੱਥ? ਇਹ ਵੱਡਾ ਸਵਾਲ। ਆਓ ਸੁਣਦੇ ਹਾਂ ਰਾਜੇਸ਼ ਨਿੰਦੀ ਨਾਲ ਕੀ ਵਾਪਰਿਆ।
ਸਰ, ਕੀ ਨਾਮ ਆਪਣਾ ਜੀ?
ਰਾਜੇਸ਼ ਨਿੰਦੀ, ਸਾਬਕਾ ਕੌਂਸਲਰ ਆ ਜੀ। ਮੈਂ ਜੀ ਪੂਰੇ 11 ਵਜੇ ਸਿਵਲ ਹਸਪੀਟਲ ਕੋਈ ਬਜ਼ੁਰਗ ਦਾਖਲ ਸੀ, ਮੈਂ ਉਹਦਾ ਪਤਾ ਲੈਣ ਗਿਆ ਸੀ। ਉਧਰ 10 ਕੁ ਮਿੰਟ ਮੈਂ ਪਤਾ ਲੈ ਕੇ ਬਾਹਰ ਆਇਆ ਤੇ ਮੋਟਰਸਾਈਕਲ ਚੱਕਿਆ ਗਿਆ ਜਾਂਦੇ ਨੂੰ। ਆਹ ਚਾਬੀ ਮੇਰੀ ਮੋਟਰਸਾਈਕਲ ਦੀ, ਆਹ ਮੇਰੇ ਮੋਟਰਸਾਈਕਲ ਦੀ ਆਰਸੀ ਹੈ ਜੀ। ਤੇ ਸਿਵਲ ਹਸਪੀਟਲ ਦੇ ਕੋਈ ਕੈਮਰਾ ਨਹੀਂ ਚੱਲ ਰਿਹਾ ਜੀ, ਕੋਈ ਸਿਵਲ ਹਸਪੀਟਲ ਦਾ ਕੈਮਰਾ ਨਹੀਂ ਚੱਲ ਰਿਹਾ। ਠੀਕ ਹੈ, ਪੁੱਛਿਆ, ਸਾਰਿਆਂ ਨੇ ਦੱਸਿਆ ਕੋਈ ਐਸੇ। ਉਹ ਤੋਂ ਬਾਅਦ ਮੈਂ ਦਰਖਾਸਤ ਲਿਖਵਾਈ ਹੈ, ਠੀਕ ਹੈ ਜੀ। ਪ੍ਰਸ਼ਾਸਨ ਕੋਲ ਥਾਣੇ ਆਏ ਆ, ਮੁੰਸ਼ੀ ਹੈ ਨਹੀਂ। ਐਸਐਚਓ ਸਾਹਿਬ ਨੂੰ ਫੋਨ ਕੀਤਾ ਹੈ, ਉਹਨਾਂ ਨੇ ਫੋਨ ਨਹੀਂ ਚੱਕਿਆ। ਤੇ ਦਰਖਾਸਤ ਕੋਈ ਮੁਲਾਜ਼ਮ ਬੈਠੇ, ਕਹਿੰਦੇ ਦਰਖਾਸਤ ਮੈਨੂੰ ਦੇ ਦਿਓ ਜੀ, ਕੋਈ ਨਹੀਂ, ਕਿਸੇ ਨੂੰ ਮਾਰਕ ਕਰ ਦਿਆਂ। ਕਿ ਜੋ ਕਿ ਫਿਰੋਜ਼ਪੁਰ ਦੇ ਇੰਨੇ ਕੁ ਮਾੜੇ ਹਾਲਾਤ ਹੋ ਚੁੱਕੇ ਨੇ, ਘਰੋਂ ਨਿਕਲਣਾ ਵੀ ਬਹੁਤ ਔਖਾ ਹੋ ਗਿਆ ਜੀ, ਹੋ ਗਿਆ ਜੀ।
ਸਰ, ਕੀ ਮਾਮਲਾ ਕੀ ਹੋਇਆ ਜੀ?
ਸਾਡੇ ਸਾਬਕਾ ਕੌਂਸਲਰ ਨੇ ਜੀ ਰਾਜੇਸ਼ ਨਿੰਦੀ, ਅੱਜ ਆਪਦੇ ਇਲਾਕੇ ਦੇ ਵਿੱਚ ਕੋਈ ਮਰੀਜ਼ ਸੀ ਉਹਨਾਂ ਦਾ, ਸਿਵਲ ਹਸਪਤਾਲ ਵਿੱਚ ਪਤਾ ਲੈਣ ਗਿਆ ਕਰੀਬ 11 ਵਜੇ ਔਰ ਮੋਟਰਸਾਈਕਲ ਲਗਾਇਆ ਬਾਹਰ, 5 ਮਿੰਟ ਬਾਅਦ ਆਏ ਆ ਤੇ ਮੋਟਰਸਾਈਕਲ ਹੈ ਨਹੀਂ ਸੀਗਾ। ਔਰ ਮੈਂ ਗਿਆ ਵਾਂ ਹਸਪੀਟਲ, ਮੈਂ ਵੀ ਗਿਆ ਵਾਂ, ਜਾ ਕੇ ਐਸਐਮਓ ਸਾਹਿਬ ਨੂੰ ਪੁੱਛਿਆ, ਉਹ ਮੋਬਾਈਲ ਕੈਮਰੇ ਸਾਰੇ ਟੋਟਲ ਬੰਦ ਪਏ ਆ। ਔਰ ਇੱਕ ਬੜਾ ਵੱਡਾ ਨਜ਼ਾਰਾ ਉੱਥੇ ਦੇਖਣ ਨੂੰ ਇਹ ਮਿਲਿਆ ਹਸਪੀਟਲ ਦੇ ਵਿੱਚ। ਚਾਰ ਪੰਜ ਲੋਕ ਐਸੇ ਮਿਲੇ ਆ ਜਿਹੜੇ ਕਿ ਕਹਿਣ ਲੱਗੇ ਕਿ ਅਸੀਂ ਤਾਂ ਭਾਈ ਦਵਾਈ ਲੈਣ ਆਏ, ਇੱਕ ਬੰਦਾ ਨਾਲ ਲੈ ਕੇ ਆਏ ਆ। ਇੱਥੇ ਰੋਜ਼ ਚਾਰ ਪੰਜ ਮੋਟਰਸਾਈਕਲ ਚੋਰੀ ਹੁੰਦੇ ਆ, ਇੱਕ ਨੂੰ ਚੌਂਕੀਦਾਰੀ ਵਾਸਤੇ, ਮੋਟਰਸਾਈਕਲ ਦੀ ਰਖਵਾਲੀ ਵਾਸਤੇ ਛੱਡ ਕੇ ਜਾਂਦੇ ਆ, ਤੁਸੀਂ ਇਕੱਲੇ ਕਿਉਂ ਆਏ ਹੋ? ਇਸ ਕਰਕੇ ਮੇਰੀ ਤੁਹਾਡੇ ਮਾਧਿਅਮ ਤੋਂ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਸ਼ਹਿਰ ਜਿਹੜਾ ਹੈ ਬੜੇ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਹੈ। ਆਪਦੀ ਜੇ ਸੁਰੱਖਿਆ ਕਰਨੀ ਹੈ, ਜੇ ਹਸਪੀਟਲ ਜਾਣਾ ਹੈ ਜਾਂ ਕਿਸੇ ਕੰਮ ਕਾਜ ਜਾਣਾ ਹੈ, ਆਪਦੇ ਮੋਟਰਸਾਈਕਲ ਦੇ ਨਾਲ ਇੱਕ ਬੰਦਾ ਜ਼ਰੂਰ ਲੈ ਕੇ ਜਾਓ ਤਾਂ ਜੋ ਤੁਹਾਡੀ ਔਰ ਆਪ ਦੀ ਰੱਖਿਆ ਆਪ ਕਰ ਲਓ। ਜੇ ਤੁਸੀਂ ਸੋਚੋਗੇ ਵੀ ਪੁਲਿਸ ਜਾਂ ਪ੍ਰਸ਼ਾਸਨ ਤੁਹਾਡੀ ਕੋਈ ਮਦਦ ਕਰ ਸਕਦਾ, ਬਿਲਕੁਲ ਕੋਈ ਨਹੀਂ। ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ। ਜਿਹੜੇ ਅਖਬਾਰਾਂ ਦੇ ਵਿੱਚ ਵੱਡੇ ਵੱਡੇ ਲੋਕ ਗੱਲਾਂ ਕਰਦੇ ਆ ਕਿ ਪੰਜਾਬ ਜਿਹੜਾ ਬੜੀ ਤਰੱਕੀ ਤੇ ਜਾ ਰਿਹਾ ਹੈ, ਪੰਜਾਬ ਨੂੰ ਨਸ਼ੇ ਤੋਂ ਬਚਾ ਰਹੇ ਆ। ਇਹ ਸਰਕਾਰ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਵਿਕ ਰਿਹਾ ਹੈ, ਸਭ ਤੋਂ ਜ਼ਿਆਦਾ ਕ੍ਰਾਈਮ ਹੋ ਰਿਹਾ ਹੈ, ਜਿਹੜੀਆਂ ਕੀ ਆ ਪ੍ਰਸ਼ਾਸਨ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਹੋਈਆਂ। ਮੇਰੀ ਤੁਹਾਡੇ ਮਾਧਿਅਮ ਤੋਂ ਬੇਨਤੀ ਹੈ ਕਿ ਪੰਜਾਬ ਦੀ ਯੁਵਾ ਪੀੜ੍ਹੀ ਨੂੰ ਬਚਾਉਣ ਵਾਸਤੇ ਇਹ ਜਿਹੜਾ ਨਸ਼ਿਆਂ ਨੂੰ ਰੋਕ ਲਓ। ਇਹ ਚੋਰੀਆਂ ਦੀ ਵਜ੍ਹਾ ਵੀ ਨਸ਼ਾ ਹੀ ਹੈ। ਬਸ ਸਾਡੀ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ।
ਇੱਥੇ ਤੁਸੀਂ ਪੁਲਿਸ ਸਟੇਸ਼ਨ ਪਹੁੰਚੇ ਹੋ FIR ਕਰਾਉਣ ਤੇ SHO ਸਾਹਿਬ ਕੀ ਕਹਿ ਰਹੇ?
SHO ਸਾਹਿਬ ਤਾਂ ਹੈ ਨਹੀਂ ਜੀ, ਮੈਂ ਫੋਨ ਵੀ ਕੀਤਾ, ਫੋਨ ਮੇਰਾ ਪਿਕ ਨਹੀਂ ਕੀਤਾ ਉਹਨਾਂ ਨੇ, ਕਿਤੇ ਬਿਜ਼ੀ ਹੋਣਗੇ। ਔਰ ਦਰਖਾਸਤ ਜਿਹੜੀ ਅਸੀਂ ਇਹਦੀ ਦਰਖਾਸਤ ਸੀਗੀ, ਕਿਉਂਕਿ ਸਾਡੇ ਮੁਨਸ਼ੀ ਸਾਹਿਬ ਵੀ ਨਹੀਂ ਬੈਠੇ ਸੀ ਤੇ ਅਸੀਂ ਉਹ ਉਹਨਾਂ ਦੇ ਨਾਲ ਸਹਾਇਕ ਬੈਠੇ ਨੇ ਕੋਈ, ਉਹਨਾਂ ਨੂੰ ਦੇ ਚੱਲੇ ਆ ਜੀ। ਉਹ ਕਹਿੰਦੇ ਕੋਈ ਨਹੀਂ, ਮਾਰਕ ਕਰ ਦਿਆਂਗੇ, ਦੇਖਦੇ ਆ ਜੀ।